ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਬਣਾਉਣ ਦੀ ਫੀਸ ਤੇਲ ਖਰਚੇ ਲਈ ਜਾਊਗੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣੇ ਚੋਂ ਆ। ਬਾਈ ਦੇ ਦੋ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ।
ਠੀਕ ਆ ਜੀ।
ਹਾਂ, ਪਿੰਡ ਰੋਡੀ ਹੈ।
ਠੀਕ ਆ ਜੀ। ਅੱਜ ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਸੂਈ ਹੈਗੀ ਹੈ ਜੀ ਮਹੀਨੇ ਦੀ ਲਗਭਗ, ਤੇ ਕੱਲ੍ਹ ਇਹਦਾ ਬੱਚਾ ਮਰ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਬੱਚਾ ਐਕਸਪਾਇਰੀ ਹੋ ਗਿਆ ਜੀ।
ਹਾਂ, ਬੱਚਾ ਮਰ ਗਿਆ, ਪਰ ਇਹਨੇ ਬੱਚਾ ਮਰੇ ਤੋਂ ਇਹਨੇ ਕੀਤਾ ਨਹੀਂ ਵੀ ਹਿੱਲੀ ਨਹੀਂ ਜਮਾਂ ਹੀ।
ਠੀਕ ਹੈ ਜੀ।
ਹਾਂ, ਤੇ ਸਹੀ ਇਹਦਾ 12.5 13 ਕਿਲੋ ਦੁੱਧ ਤਿਆਰ ਹੈ।
ਠੀਕ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਮੈਂ ਨਾ ਵੀ ਮੈਂ ਤੇਲ ਖਰਚਾ ਵੀ ਦੇਊਂਗਾ ਜੇ ਇਹਦਾ ਇਦੂ ਦੁੱਧ ਘੱਟ ਜੇ।
ਠੀਕ ਹੈ ਜੀ। ਤੋਰ ਕੇ।
ਹੁਣ ਕੇਰਾਂ ਬੱਚਾ ਮਰਿਆ, ਕਿਲੋ ਅੱਧਾ ਕਿਲੋ ਦਾ ਜ਼ਰੂਰ ਫਰਕ ਪੈਂਦਾ, ਪਰ ਇਹ ਬੱਚੇ ਪਏ ਤੋਂ ਚੋਲੀ ਇਹਨੇ ਕੋਈ ਇਹਨੂੰ ਵਾਧਾ ਘਾਟਾ ਨਹੀਂ, ਪਰ ਉਹਨਾਂ ਦੱਸ ਕੇ ਵੀ ਉਹ ਦਿੱਤੀ ਹੈ ਵੀ ਸੀਲ ਹੈ ਬੱਚੇ ਦਾ, ਕੋਈ ਇਹਨੂੰ ਐਬ ਜਾਂ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਕੱਢ ਲਓ ਜੀ ਬਾਹਰ।
ਬੱਚੇ ਤੇ ਵੀ ਆਵੇ, ਮੂਹਰੀ ਵੀ ਬਣੀ ਹੈ ਇਹਦੀ।
ਠੀਕ ਹੈ ਜੀ। ਇਹ ਤੇ ਮਿਲ ਜਾਂਦੀ ਹੈ ਮੂਹਰੀ ਤੇ ਜੀ।
ਹਾਂ,
ਠੀਕ ਹੈ ਜੀ। 12.5 ਕਿੱਲੋ ਬਾਈ ਕਹਿੰਦਾ ਦੁੱਧ ਤਿਆਰ ਆ। ਕੋਈ ਵੀਰ ਆਪਦੀ ਤਸੱਲੀ ਵਾਸਤੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਹੈ। ਕਿੰਨਵੇਂ ਸੂਏ ਸੂਈ ਵੀ ਆ ਜੀ ਇਹ?
ਤੀਜੇ ਸੂਈ ਹੈ ਜੀ।
ਠੀਕ ਹੈ, ਤੀਜੇ ਸੂਏ ਸੂਈ ਹੋਈ ਆ। ਥਣਾਂ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਚਾਰੇ ਥਣ ਇੱਕੋ ਹੀ ਸਾਈਜ਼ ਦੇ ਨਿਖੜਵੇਂ ਦੇਖ ਸਕਦੇ ਹੋ। 12.5 ਕਿਲੋ ਦੁੱਧ ਰੈਡੀ ਆ। ਸੋਹਣਾ ਮੂੰਹ ਮੱਥਾ, ਹੈਵੀ weight ਦੀ ਝੋਟੀ।
ਇਹਦਾ ਅਜੇ ਦੁੱਧ ਨਾ ਕਿਲੋ 2 ਕਿਲੋ ਵਧੂਗੀ ਜੀ, ਘਟਦੀ ਨਹੀਂ ਇਹ ਦੁੱਧ।
ਠੀਕ ਹੈ ਜੀ। 1 ਮਹੀਨਾ ਹੋ ਗਿਆ ਸੂਈ ਨੂੰ ਜੀ। ਬੱਚਾ ਐਕਸਪਾਇਰੀ ਹੋ ਗਿਆ ਬਾਈ ਦੇ ਦੱਸਣ ਅਨੁਸਾਰ।
ਤੇ ਮੂਹਰੀ ਤੇ ਚੱਟੀ ਜਾਂਦੀ ਹੈ, ਮੂਹਰੀ ਦਿਖਾ ਦਿੰਦੇ ਆ।
ਮੂਹਰੀ ਤੇ ਮਿਲਦੀ ਆ ਜੀ। ਹਾਂਜੀ, ਮੂਹਰੀ ਤੇ ਮਿਲਦੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਫਿਟਿੰਗ ਵਾਲਾ ਹਵਾਨਾ। ਕੀ ਪ੍ਰਾਈਸ ਹੈ ਜੀ ਇਹਦਾ?
ਇਹ ਆਈ ਤਾਂ ਮਹਿੰਗੀ ਆਈ ਹਨਾ, ਤੇ ਪਰ ਆਪਾਂ 62,000 ਦੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂ ਨਾ ਪ੍ਰਾਈਸ ਹੈ।
ਦੁੱਧ, ਹਾਂ, ਦੁੱਧ ਚੁਆ ਕੇ ਦਊ, ਐ ਕੋਈ ਟੀਕਾ ਨਹੀਂ, ਟੱਲਾ ਨਹੀਂ ਵੀ ਟੀਕਾ ਲਾਉਣਾ ਪਊ, ਗਰੰਟੀ ਦੇਵਾਂਗੇ ਆਪਾਂ ਪੂਰੀ,
ਠੀਕ ਹੈ ਜੀ। ਠੀਕ ਹੈ ਜੀ। 12.5 ਕਿਲੋ ਦੁੱਧ ਚਵਾ ਕੇ ਦੇਣੀ ਹੈ ਜੀ।
ਚੁਆ ਕੇ ਦੇਵਾਂਗੇ ਆਪਾਂ। ਦੁੱਧ 13 ਕਿਲੋ ਹੈ, ਪਰ 12.5 ਹੁਣ ਬੱਚੇ ਦਾ ਕਰਕੇ, ਉਹ ਬੱਚੇ ਤੇ ਹੈ ਪੂਰੀ ਹੈ।
ਠੀਕ ਹੈ ਜੀ। ਠੀਕ ਹੈ ਜੀ। 12.5 ਕਿਲੋ ਬਾਈ ਕਹਿੰਦਾ ਦੁੱਧ ਚਵਾ ਕੇ ਦੇਵਾਂਗੇ।
ਮੂੰਹ ਮੱਥੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਹੈਵੀ weight ਦੀ ਝੋਟੀ, ਤੀਜੇ ਸੂਏ ਸੂਈ ਹੋਈ ਆ, ਬਹੁਤ ਫਿਟਿੰਗ ਵਾਲਾ ਹਵਾਨਾ। ਬਾਕੀ ਤਸੱਲੀ ਕਰਨਾ ਤੁਹਾਡਾ ਆਪਦਾ ਫਰਜ਼ ਆ, ਕੋਈ ਵੀਰ ਆਊਗਾ ਆਪਦੀ ਤਸੱਲੀ 2 ਟਾਈਮ 4 ਟਾਈਮ ਚਵਾਈ ਕਰਕੇ ਕਰ ਸਕਦਾ ਹੈ। ਬਾਕੀ ਬਾਈ ਕਹਿੰਦਾ ਆਪਾਂ 12.5 ਕਿਲੋ ਦੁੱਧ ਚਵਾ ਕੇ ਦੇਣੀ ਹੈ ਜੀ। ਰੰਗ ਰੂਪ ਦੇਖ ਸਕਦੇ ਹੋ ਤੁਸੀਂ, ਪਤਲੀ ਚਮੜੀ ਦੀ। ਮੁੱਲ ਬਾਈ 62,000 ਰੁਪਈਆ ਕਰਦੇ ਆ, ਬਾਕੀ ਉਹਦੇ ਚ ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਤਾਂ ਕਰਨਾ ਹੀ ਹੁੰਦਾ, ਘਾਟਾ ਅੱਗੇ ਪਿਆ ਹੀ ਆ, ਹੁਣ ਮਾਨਤਾਨ ਨਾਲ ਕੀ ਹੋਣਾ।
ਠੀਕ ਹੈ ਜੀ, 62,000 ਰੁਪਈਆ ਡਿਮਾਂਡ ਕਰਦੇ ਆ ਤੇ ਉਹਦੇ ਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। 2 ਨੰਬਰ ਹੈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਉਹਨਾਂ ਨੇ ਚੈੱਕ ਹੋਈ ਵੀ ਆਈ ਲਗਭਗ 2-2.5 ਮਹੀਨਿਆਂ ਦੀ, ਆਪਾਂ ਨੇ ਚੈੱਕ ਕਰਾਈ।
ਠੀਕ ਹੈ, ਢਾਈ। ਠੀਕ ਹੈ ਜੀ, ਆਪਾਂ ਫਿਰ ਗੱਭਣ।
ਅਗਲਾ ਲਊਗਾ ਤਾਂ ਆਪਦੀ ਚੈੱਕ ਕਰਾ ਲਏ, ਆਪਾਂ ਤਾਂ ਉਹਨਾਂ ਨੂੰ ਲਾਂਭਾ ਨਹੀਂ ਦੇਣਾ ਹਨਾ, ਜਦੋਂ ਆਪਾਂ ਕਰਾਈ ਨਹੀਂ ਚੈੱਕ।
ਠੀਕ ਹੈ ਜੀ, ਠੀਕ ਹੈ ਜੀ,
ਉਹ ਕਹਿੰਦੇ ਵੀ ਇਹਨੂੰ ਲੱਗੇ ਨੂੰ ਟੀਕਾ ਹੋ ਗਿਆ, ਮੰਨ ਕੇ ਚੱਲੋ ਵੀ 1.5 ਮਹੀਨਾ ਤੇ 15 ਦਿਨ ਆਈ ਨੂੰ ਹੋ ਗਏ, 2 ਮਹੀਨੇ ਹੋ ਗਏ।
ਠੀਕ ਹੈ। ਕੋਈ ਵੀਰ ਚੈੱਕ ਕਰਵਾ ਸਕਦਾ, ਕੋਈ ਵੀਰ ਆਊਗਾ।
ਇਹ ਬੋਲੀ ਚੈੱਕ ਕਰਾ ਲਏ, ਫੰਡਰ ਨਿਕਲੇ, ਗੱਬਣ ਨਿਕਲੇ, ਜੋ ਮਰਜ਼ੀ ਨਿਕਲੇ, ਰੇਟ ਇੱਕੋ ਹੀ ਰੱਖਣਾ।
ਠੀਕ ਹੈ ਜੀ।
ਹਾਂ,
ਤੇ ਕਿੰਨੇ ਕਿਲੋ ਦੁੱਧ ਤਿਆਰ ਆ ਜੀ ਇਹਦਾ?
ਇਸ ਟਾਈਮ ਤੇ 8-7 ਕਿਲੋ ਜਦੋਂ ਮਰਜ਼ੀ ਚੋ।
ਠੀਕ ਹੈ। ਤੇ ਬੱਚਾ ਜੀ ਮਗਰ?
ਆ ਕੱਟੀ ਆਈ,
ਬੱਚਾ ਮਗਰ ਤੁਸੀਂ ਦੇਖ ਸਕਦੇ ਹੋ, ਕੱਟੀ ਸੋਹਣੀ ਕੱਟੀ ਹੈ ਜੀ। ਕੋਈ ਵੀਰ ਸੇਵਾ ਸੰਭਾਲ ਵਾਲਾ ਲੈ ਜਾਊਗਾ ਤੇ ਮਗਰ ਸੋਹਣੀ ਝੋਟੀ ਤਿਆਰ ਹੋ ਜਾਊਗੀ ਜੀ। ਬਾਹਰ ਕੱਢ ਲਓ ਜੀ। 7 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ, ਕੋਈ ਵੀਰ ਆਪਦੀ ਤਸੱਲੀ ਵਾਸਤੇ ਚਵਾਈ ਕਰ ਸਕਦਾ ਜੀ। ਠੰਡੀ ਸੀਲ ਦੇਖ ਲਓ ਜੀ, ਪੂਰੀ ਆ, ਠੰਡੀ ਸੀਲ ਬਹੁਤ ਜ਼ਿਆਦਾ ਜੀ, ਦੇਖ ਸਕਦੇ ਹੋ ਤੁਸੀਂ। ਬਾਈ ਨੇ ਹੱਥ ਲਾ ਕੇ ਤੁਹਾਨੂੰ ਦਿਖਾਈ ਦਿੱਤਾ ਗਾ। ਨਹੀਂ ਆਮ ਕਰਕੇ ਮੱਝਾਂ ਜ਼ਿਆਦਾਤਰ ਐਵੇਂ ਗਾਈਆਂ ਹੀ ਸੀਲ ਹੁੰਦੀਆਂ ਜੀ, ਪਰ ਇਹ ਗਾਈਆਂ ਵਾਂਗੂ ਬਹੁਤ ਜ਼ਿਆਦਾ ਸੀਲ ਆ ਜੀ, HF ਗਾਈਆਂ ਵਾਂਗੂ। ਥਣਾਂ ਦੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਜੀ, ਸੋਹਣਾ ਮੁੱਠੀ ਵਾਲਾ ਥਣ। ਬਾਈ ਕਹਿੰਦਾ ਗੱਭਣ 2 ਮਹੀਨਿਆਂ ਦੇ ਗਾਂ ਵਾਲੇ ਵੀਰ, ਮਾਲਕ ਵੀਰ ਦੱਸਦਾ ਕਿ 2 ਮਹੀਨੇ ਹੋ ਗਏ ਟੀਕਾ ਭਰਾਈ ਨੂੰ, ਤੇ ਪਰ ਆਪਾਂ ਗਾਰੰਟੀ ਨਹੀਂ ਲੈਂਦੇ। ਕੋਈ ਵੀਰ ਆਪਦੀ ਚੈੱਕ ਕਰਵਾਉਣੀ ਚਾਹੁੰਦਾ ਹੋਵੇ ਕਰਵਾ ਵੀ ਸਕਦਾ ਏ, ਪਰ ਰੇਟ ਇੱਕ ਹੀ ਰਹੂਗਾ। ਬਾਈ ਕਹਿੰਦਾ 7 ਕਿਲੋ ਤਿਆਰ ਆ, ਕੋਈ ਵੀਰ ਤਸੱਲੀ ਵਾਸਤੇ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਏ। ਮਗਰ ਕੱਟੀ ਆ, ਠੰਡੀ ਸੀਲ ਪੂਰੀ ਜ਼ਿਆਦਾ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ 46,000।
ਠੀਕ ਆ ਜੀ, ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਤਾਂ ਹੋਣਾ ਹੀ
ਠੀਕ ਹੈ ਜੀ, 46,000 ਰੁਪਈਆ ਬਾਈ ਡਿਮਾਂਡ ਕਰਦੇ ਆ, ਉਹਦੇ ਚੋਂ ਕੋਈ ਵੀਰ ਆਊਗਾ।
ਆ। ਦੁੱਧ ਝੋਲੇ ਵਾਲਾ ਦੁੱਧ, ਦੁੱਧ ਜਮਾ ਬਿਲਕੁਲ ਸਹੀ ਹੈ।
ਠੀਕ ਆ ਜੀ, ਕੋਈ ਵੀਰ ਆਊਗਾ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਤੇ ਮਾਨਤਾਨ ਰੇਟ 'ਚੋਂ ਜ਼ਰੂਰ ਕੀਤਾ ਜਾਊਗਾ ਜੀ।
ਹਾਂ,
46,000 ਰੁਪਇਆ ਬਾਈ ਮੁੱਲ ਕਰਦੇ ਆ ਜੀ। ਧੰਨਵਾਦ ਜੀ। 3 ਨੰਬਰ ਬਾਈ ਅਚਾਰ ਸੇਲ ਕਰਨ ਦਾ ਵੀ ਕੰਮ ਕਰਦੇ ਆ, ਦੇਖ ਸਕਦੇ ਆ ਤੁਸੀਂ ਗੱਠਾਂ ਬੰਨੀਆਂ ਹੋਈਆਂ ਨੇ। ਬਾਕੀ ਰੇਟ ਵਗੈਰਾ ਆਪਾਂ ਬਾਈ ਤੋਂ ਪੁੱਛਦੇ ਆ ਜੀ। ਇਹ ਆਪਾਂ ਅਚਾਰ ਸੇਲ ਦਾ ਵੀ ਕੰਮ ਕਰਦੇ ਤੇ ਇਹ ਅਚਾਰ ਜੀ ਵਧੀਆ ਹੋਊਗਾ, ਕੋਈ ਆਪਣਾ ਵਿੱਚੋਂ ਦਾਗੀ ਦੂਗੀ ਜਾਂ ਖਰਾਬ ਤਾਂ ਨਹੀਂ ਹੁੰਦਾ ਜੀ?
ਜਿਹੜਾ ਬੰਦਾ ਲੈਣ ਆਊਗਾ ਹਨਾ, ਉਹ ਤਾਂ ਚੈੱਕ ਕਰ ਲੇ, ਪਰ ਜਿੰਨੇ ਬੰਦੇ ਲਗਾਏ ਆ ਲਾਂਭਾ ਕੋਈ ਨਹੀਂ ਹਨਾ।
ਹਾਂਜੀ, ਠੀਕ ਆ ਜੀ।
ਬਾਕੀ ਕੋਈ ਲੱਗ ਗਿਆ ਉਹ ਟੱਕ ਦੇ ਵਿੱਚ ਹੋ ਜੇ ਤਾਂ ਹੋ ਵੀ ਸਕਦਾ।
ਉਹ ਤਾਂ ਚਲੋ ਜੇ ਕੱਟ ਹੋ ਲੱਗਿਆ ਤਾਂ ਹੋਣਾ ਹੀ ਆ ਉੱਥੋਂ ਦਾ ਜੀ, ਵੈਸੇ ਉੱਦਾਂ ਗਾਰੰਟੀ ਹੋਊਗੀ।
ਹਾਂ, ਇਹ ਗੰਢ ਆਪਾਂ ਨੂੰ ਆਈ ਕੁਆਂਟਲ ਦੀ, ਇਹ ਘਟ ਵੀ ਸਕਦੀ ਹੈ ਹਨਾ, 90 ਵੀ ਰਹਿ ਸਕਦੀ ਹੈ, ਇੱਕ ਕੁਆਂਟਲ 5 ਕਿਲੋ ਵੀ ਹੋ ਸਕਦੀ ਹੈ।
ਠੀਕ ਆ ਜੀ। ਠੀਕ ਆ ਜੀ।
ਹਾਂ, ਆਪਣਾ ਰੇਟ ਇਹਦਾ ਹੈਗਾ 620 ਰੁਪਏ
ਠੀਕ ਆ ਜੀ, ਇੱਕ ਗੱਠ ਦਾ ਜੀ।
ਇੱਕ ਗੱਠ ਦਾ।
ਠੀਕ ਆ, ਇੱਕ ਗੱਠ ਦਾ 620 ਰੁਪਈਏ ਰੇਟ ਆ ਤੇ ਉਹ ਕੁਆਂਟਲ ਦੀ ਆਈ ਆ, ਕੋਈ 2-4 ਕਿਲੋ ਘੱਟ ਵੀ ਸਕਦੀ ਆ ਤੇ ਵੱਧ ਵੀ ਸਕਦੀ ਆ ਬਾਈ ਕਹਿੰਦਾ।
ਹਾਂ
ਠੀਕ ਹੈ, ਜੇ ਕਿਸੇ ਵੀਰ ਨੇ ਅਚਾਰ ਲੈਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਏ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ।
ਹਾਂ, 20 ਕੁ ਕਿਲੋਮੀਟਰ ਤੱਕ ਲਾ ਵੀ ਆਵਾਂਗੇ ਜੇ 20-25 ਕਿਲੋਮੀਟਰ ਹੋਵੇ ਨਾ, ਇੰਨੇ ਪੈਸਿਆਂ 'ਚ ਉਹਦੀ ਲਾ ਵੀ ਆਵਾਂ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਫ੍ਰੀ ਆ 20 ਕਿਲੋਮੀਟਰ ਤੱਕ।
20 ਕਿਲੋਮੀਟਰ ਤੱਕ ਲਾ ਆਵਾਂਗੇ।
ਬਾਈ ਕਹਿੰਦਾ 20 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ, ਕੋਈ ਵੀਰ ਲੈ ਕੇ ਜਾਊਗਾ 20 ਰੋਡਿਆਂ ਦੇ 20 ਕਿਲੋਮੀਟਰ ਅੰਡਰ ਅੰਡਰ ਬਾਈ ਪਹੁੰਚ ਫ੍ਰੀ ਕਰਨਗੇ ਜੀ। ਧੰਨਵਾਦ ਜੀ।